ਆ ਗਏ।
ਅਸੀਂ ਮੱਥਾ ਟੇਕਣਾ ਸੀਗਾ ਜੀ।
ਬ੍ਰਦਰ, ਇਹ ਸਹੀ ਹੈ, ਇਹ MP ਖੜੇ ਆਪਣੀ ਚ- ਆਪਣੇ ਦੇ ਤੇ ਇਹ ਮੱਥਾ ਟੇਕਣਾ ਚਾਹੁੰਦੇ ਬਾਬਾ ਆਲੇ ਸਿੰਘ ਦੀ ਜੋਤ ਤੇ।
ਪਰਮਿਸ਼ਨ ਲੈ ਕੇ ਆਏ ਨੇ?
ਨਹੀਂ, ਪਰਮਿਸ਼ਨ ਕੋਈ ਨਹੀਂ ਜੀ।
ਪਰਮਿਸ਼ਨ ਲੈ ਕੇ ਆਓ ਸਰ।
ਕਿਲ੍ਹਾ ਮੁਬਾਰਕ ਦੇ ਵਿੱਚ ਐਂਟਰ ਹੋਇਆ ਬਾਬਾ ਆਲਾ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ, ਕਿਉਂਕਿ ਉੱਥੇ ਚੌਵੀ ਘੰਟੇ ਜਿਹੜੀ ਜੋਤ ਜਲਦੀ ਹੈ। ਤਾਂ ਮੈਂ ਜਦੋਂ ਐਂਟਰ ਹੋਇਆ ਤਾਂ ਮੈਨੂੰ ਇੱਥੇ ਸਿਕਿਉਰਿਟੀ ਵਾਲਿਆਂ ਨੇ ਅੰਦਰ ਨਹੀਂ ਆਉਣ ਦਿੱਤਾ। ਤਾਂ ਮੈਂ ਸਮਝੂੰਗਾ ਕਿ ਇੱਥੇ ਦਰਸ਼ਨ ਸਿਰਫ ਉਹੀ ਮਹਿਲਾਂ ਵਾਲੇ, ਵਾਕਈ ਸਹੀ ਗੱਲ ਹੈ ਕਿ ਮਹਿਲਾਂ ਵਾਲੇ ਦਰਸ਼ਨ ਕਰਦੇ ਨੇ। ਮਨ ਦੀ ਇੱਛਾ ਸੀਗੀ ਕਿ ਜਿੱਥੇ ਵੱਡੇ ਵੱਡੇ ਲੀਡਰ ਜਾਂ ਮਹਿਲਾਂ ਵਾਲੇ ਦਰਸ਼ਨ ਕਰਦੇ ਆ, ਉੱਥੇ ਨੰਨ- ਨੰਨਾ ਵੀ ਦਰਸ਼ਨ ਕਰਨ ਜਾਊਗਾ, ਪਰ ਨੰਨੇ ਦੀ ਜਿਹੜੀ ਉਹ ਇੱਛਾ ਉਹ ਪੂਰੀ ਨਹੀਂ ਹੋਈ। ਚਲੋ ਕੋਈ ਗੱਲ ਨਹੀਂ, ਬਾਬਾ ਆਲਾ ਸਿੰਘ ਜੀ ਸਭ ਦੇ ਨੇ ਤੇ ਮੈਂ ਬਾਹਰੋਂ ਦਰਸ਼ਨ ਕਰ ਲਏ, ਉਹ ਮੇਰੇ ਜਿਹੜੇ ਦਰਸ਼ਨ ਆ ਉਹ ਪ੍ਰਵਾਨ ਕਰਨਗੇ ਤੇ ਨੰਨਾ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੂਗਾ।
ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਪਟਿਆਲਾ ਤੋਂ ਉਮੀਦਵਾਰ ਨੰਨਾ ਜੀ ਖੜ- ਖੜੇ ਨੇ ਸਾਡੇ ਨਾਲ। ਨੰਨਾ ਜੀ ਨਾਲ ਗੱਲ ਕਰ ਲੈਂਦੇ ਹਾਂ। ਨੰਨਾ ਜੀ, ਅੱਜ ਤੁਸੀਂ ਮੇਰੇ ਖਿਆਲ ਤੇ ਕਿਲ੍ਹੇ ਦੇ ਵਿੱਚ ਪਹੁੰਚੇ ਹੋ, ਕਿ ਬਾਬਾ ਆਲਾ ਜੀ ਦੇ ਦਰਸ਼ਨਾਂ ਲਈ ਆਏ ਸੀ ਜੀ?
ਜੀ ਬਿਲਕੁਲ, ਅੱਜ ਮੈਨੂੰ ਜਿਵੇਂ ਪਤਾ ਲੱਗਿਆ ਸੀਗਾ ਕਿ ਕਿਲ੍ਹਾ ਮੁਬਾਰਕ ਦੇ ਵਿੱਚ ਵੱਡੇ ਵੱਡੇ ਮਹਿਲਾਂ ਵਾਲੇ ਹੀ ਦਰਸ਼ਨ ਕਰ ਸਕਦੇ ਹੈ, ਤਾਂ ਨੰਨੇ ਨੇ ਸੋਚਿਆ ਕਿ ਐਦਾਂ ਨਹੀਂ ਹੋ ਸਕਦਾ ਹੈਗਾ, ਮੈਂ ਜਾਊਂਗਾ, ਮੈਂ ਜ਼ਰੂਰ ਦਰਸ਼ਨ ਕਰਕੇ ਆਊਂਗਾ। ਪਰ ਤੁਹਾਡੀ ਗੱਲ ਜਿੱਥੋਂ ਬਿਲਕੁਲ ਸਹੀ ਹੈ, ਜਾਂ ਜਿਵੇਂ ਮੈਂ ਸੁਣਿਆ ਸੀ ਉਹਨਾਂ ਦੀ ਗੱਲ ਬਿਲਕੁਲ ਸਹੀ ਕਹਿਣ ਨੂੰ ਆਈ ਹੈ ਕਿ ਜਦ ਮੈਂ ਕਿਲ੍ਹਾ ਮੁਬਾਰਕ ਦੇ ਵਿੱਚ ਐਂਟਰ ਹੋਇਆ ਬਾਬਾ ਆਲਾ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ, ਕਿਉਂਕਿ ਉੱਥੇ ਚੌਵੀ ਘੰਟੇ ਜਿਹੜੀ ਜੋਤ ਜਲਦੀ ਹੈ। ਤਾਂ ਮੈਂ ਜਦੋਂ ਐਂਟਰ ਹੋਇਆ ਤਾਂ ਮੈਨੂੰ ਇੱਥੇ ਸਿਕਿਉਰਿਟੀ ਵਾਲਿਆਂ ਨੇ ਅੰਦਰ ਨਹੀਂ ਆਉਣ ਦਿੱਤਾ। ਤਾਂ ਮੈਂ ਸਮਝੂੰਗਾ ਕਿ ਇੱਥੇ ਦਰਸ਼ਨ ਸਿਰਫ ਉਹੀ ਮਹਿਲਾਂ ਵਾਲੇ, ਵਾਕਈ ਸਹੀ ਗੱਲ ਹੈ ਕਿ ਮਹਿਲਾਂ ਵਾਲੇ ਦਰਸ਼ਨ ਕਰਦੇ ਨੇ ਤੇ ਆਮ ਬੰਦੇ, ਹੁਣ ਮੈਂ ਦੇਖੋ ਇੱਕ MP ਕੈਂਡੀਡੇਟ ਹਾਂ, ਜੇ ਮੇਰੇ ਵਰਗੇ ਨੂੰ ਨਹੀਂ ਇੱਥੇ ਆਲਾ ਸਿੰਘ ਬਾਬਾ ਆਲਾ ਸਿੰਘ ਜੀ ਦੇ ਦਰਸ਼ਨ ਕਰਨ ਨੂੰ ਨਹੀਂ ਮਿਲੇ ਤਾਂ ਆਮ ਜਨਤਾ ਦਾ ਕੀ ਹਾਲ ਹੋਊਗਾ? ਤਾਂ ਮੈਂ ਇਹ ਬਿਲਕੁਲ ਸਹੀ ਨਹੀਂ ਸਮਝੂੰਗਾ। ਤਾਂ ਮੇਰੀ ਸਰਕਾਰ ਅੱਗੇ ਵੀ ਬੇਨਤੀ ਹੋਊਗੀ ਕਿ ਇਸ ਦਰਬਾਰ ਨੂੰ ਜਿਹੜਾ ਹੈ ਆਮ ਜਨਤਾ ਲਈ ਵੀ ਖੋਲ੍ਹਿਆ ਜਾਵੇ, ਨਾ ਕਿ ਇਕੱਲੇ ਮਹਿਲਾਂ ਵਾਲਿਆਂ ਲਈ ਖੋਲ੍ਹਿਆ ਜਾਵੇ।
ਨਹੀਂ ਨੰਨਾ ਜੀ, ਤੁਸੀਂ ਜਿਹੜੇ ਅੱਜ ਪਟਿਆਲਾ ਦੇ ਵਿੱਚ ਆਏ ਹੋ, ਅੱਜ ਆਉਣ ਦਾ ਮਕਸਦ ਸੀ ਕੀ ਸੀਗਾ? ਸਿਰਫ ਦਰਸ਼ਨਾਂ ਲਈ ਆਏ ਸੀਗੇ?
ਬਿਲਕੁਲ ਜੀ, ਮੈਂ ਪਟਿਆਲਾ ਵਿੱਚ ਕਿਲ੍ਹਾ ਮੁਬਾਰਕ ਵਿੱਚ ਬਾਬਾ ਆਲਾ ਸਿੰਘ ਜੀ ਦੇ ਦਰਸ਼ਨ ਕਰਨ ਲਈ ਆਇਆ ਸੀਗਾ। ਬੜੀ ਆਸ ਲੈ ਕੇ ਆਇਆ ਸੀਗਾ ਕਿ ਅੱਜ ਕਿ ਜਿਹੜੀ ਮੇਰੀ ਜਿੱਤ ਅੱਗੇ ਵੱਧ ਰਹੀ ਹੈ ਤਾਂ ਮੈਂ ਬਾਬਾ ਆਲਾ ਸਿੰਘ ਜੀ ਦੇ ਦਰਸ਼ਨ ਕਰਾਂਗਾ ਤਾਂ ਜਿਹੜੀ ਮੇਰੀ ਜਿੱਤ ਹੈ ਉਹ ਹੋਰ ਵੀ ਯਕੀਨਨ ਅੱਗੇ ਵੱਧਦੀ ਜਾਊਗੀ।
ਨਹੀਂ, ਕਾਰਨ ਕੀ ਰਿਹਾ? ਮੈਂ ਦੇਖਦਾ ਵੀ ਰਾਜਪੁਰਾ 'ਚ ਵੀ ਕਈ ਹੋਰ ਧਾਰਮਿਕ ਸਥਾਨ ਨੇ, ਕਾਫੀ ਧਾਰਮਿਕ ਸਥਾਨ ਨੇ, ਸਪੈਸ਼ਲੀ ਤੁਸੀਂ ਮੈਂ ਦੇਖ ਰਿਹਾ ਕਿਲ੍ਹੇ ਦੇ ਅੰਦਰ ਪਹੁੰਚੇ ਤੇ ਅ, ਬਾਬਾ ਆਲਾ ਜੀ ਦੇ ਦਰਸ਼ਨਾਂ ਲਈ, ਇਹਦੇ ਪਿੱਛੇ ਰੀਜ਼ਨ ਕਾਰਨ ਕੀ ਰਿਹਾ?
ਕਾਰਨ ਇਹ ਰਿਹਾ, ਦੇਖੋ ਧਾਰਮਿਕ ਸਥਾਨ ਬਹੁਤ ਨੇ, ਮੈਂ ਸਭ ਜਗ੍ਹਾ ਗਿਆ, ਹਰ ਪਾਸੇ ਜਾ ਰਿਹਾ, ਲੇਕਿਨ ਮਨ ਦੀ ਇੱਛਾ ਸੀਗੀ ਕਿ ਜਿੱਥੇ ਵੱਡੇ ਵੱਡੇ ਲੀਡਰ ਜਾਂ ਮਹਿਲਾਂ ਵਾਲੇ ਦਰਸ਼ਨ ਕਰਦੇ ਆ, ਉੱਥੇ ਨੰਨਾ ਵੀ ਦਰਸ਼ਨ ਕਰਨ ਜਾਊਗਾ। ਪਰ ਨੰਨੇ ਦੀ ਜਿਹੜੀ ਉਹ ਇੱਛਾ ਉਹ ਪੂਰੀ ਨਹੀਂ ਹੋਈ। ਚਲੋ ਕੋਈ ਗੱਲ ਨਹੀਂ, ਬਾਬਾ ਆਲਾ ਸਿੰਘ ਜੀ ਸਭ ਦੇ ਨੇ ਅਤੇ ਮੈਂ ਬਾਹਰੋਂ ਦਰਸ਼ਨ ਕਰ ਲਏ, ਉਹ ਮੇਰੇ ਜਿਹੜੇ ਦਰਸ਼ਨ ਆ ਉਹ ਪ੍ਰਵਾਨ ਕਰਨਗੇ ਅਤੇ ਨੰਨਾ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੂਗਾ।
ਨਹੀਂ, ਤੁਹਾਨੂੰ ਫਿਰ ਗੇਟ ਦੇ ਅੰਦਰ ਹੀ ਨਹੀਂ ਜਾਣ ਦਿੱਤਾ?
ਬਿਲਕੁਲ ਨਹੀਂ ਜੀ, ਮੈਨੂੰ ਗੇਟ ਦੇ ਅੰਦਰ ਅੰਦਰ ਨਹੀਂ ਜਾਣ ਦਿੱਤਾ। ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਪਰਮਿਸ਼ਨ ਲੈਣੀ ਪਊਗੀ। ਜਦ ਅਸੀਂ ਇਹਨਾਂ ਤੋਂ ਪੁੱਛਿਆ ਸਿਕਿਉਰਿਟੀ ਵਾਲਿਆਂ ਤੋਂ, ਤਾਂ ਉਹਨਾਂ ਨੇ ਕਿਹਾ ਕਿ ਪਹਿਲੇ ਤੁਸੀਂ ਉੱਪਰ ਚਲੇ ਜਾਓ। ਉੱਪਰ ਅਸੀਂ ਪਤਾ ਕਰਨ ਗਏ ਤਾਂ ਉਹ ਕਹਿੰਦੇ ਕਿ ਤੁਹਾਨੂੰ ਡੀ ਸੀ ਆਫਿਸ ਤੋਂ। ਇਹ ਬਿਲਕੁਲ ਗਲਤ ਹੈ ਵੀ ਡੀ ਸੀ ਆਫਿਸ ਤੋਂ ਤੁਹਾਨੂੰ ਪਰਮਿਸ਼ਨ ਲੈਣੀ ਪਏਗੀ। ਬਈ ਦੱਸੋ, ਕਹਿਣ ਵਾਲਾ ਇਹ ਕਹਿਣ ਦਾ ਮਤਲਬ ਇਹ ਹੈ ਕਿ ਜੇ ਇੱਕ ਐਮ ਪੀ ਕੈਂਡੀਡੇਟ ਨੂੰ ਵੀ ਦਰਸ਼ਨ ਕਰਨ ਨਹੀਂ ਦਿੱਤੇ ਜਾਣਗੇ, ਉਹਨੂੰ ਵੀ ਪਰਮਿਸ਼ਨਾਂ ਲੈ ਕੇ ਆਉਣਾ ਆਉਣ ਪਰਮਿਸ਼ਨ ਲੈ ਕੇ ਆਉਣ ਦਿੱਤਾ ਜਾਏਗਾ, ਤਾਂ ਆਮ ਜਨਤਾ ਤਾਂ ਫਿਰ ਇੱਥੇ ਬਿਲਕੁਲ ਨਹੀਂ ਦਰਸ਼ਨ ਕਰ ਸਕਦੀ। ਧਾਰਮਿਕ ਸਥਾਨ ਹੈ, ਸਭ ਲਈ ਖੁੱਲ੍ਹੇ ਹੋਣੇ ਚਾਹੀਦੇ ਹੈ। ਮੈਂ ਪਹਿਲੀ ਵਾਰ ਦੇਖਿਆ ਕਿ ਅਜਿਹਾ ਧਾਰਮਿਕ ਸਥਾਨ ਜਿੱਥੇ ਪਰਮਿਸ਼ਨ ਲੈ ਕੇ ਦਰਸ਼ਨ ਹੁੰਦੇ ਨੇ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਹਰ ਵਾਰ ਜਿਹੜੇ ਮਹਿਲਾ ਵਾਲੇ, ਜੇਕਰ ਮਹਾਰਾਣੀ ਦੀ ਗੱਲ ਕਰ ਲਈਏ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਚੋਣ ਲੜਨ ਤੋਂ ਪਹਿਲਾਂ ਹਮੇਸ਼ਾ ਹੀ ਜਿਹੜੇ ਬਾਬਾ ਆਲਾ ਜੀ ਦੇ ਦਰਸ਼ਨਾਂ ਲਈ ਪਹੁੰਚਦੇ ਨੇ। ਸੋ ਅੱਜ ਜਿਹੜੇ ਨੰਨਾ ਜੀ ਨੇ ਇਹ ਵੀ ਦਰਸ਼ਨਾਂ ਲਈ ਆਏ, ਫਿਰ ਕੀ ਤੁਹਾਨੂੰ ਗੇਟ ਦੇ ਅੰਦਰ ਨਹੀਂ ਜਾਣ ਦਿੱਤਾ ਤਾਂ ਤੁਸੀਂ ਕੀ ਬਾਹਰੋਂ ਹੀ ਦਰਸ਼ਨ ਕੀਤੇ ਨੇ?
ਬਿਲਕੁਲ ਜੀ, ਜਦ ਉਹਨਾਂ ਨੇ ਨਹੀਂ ਜਾਣ ਦਿੱਤਾ ਤਾਂ ਫਿਰ ਨੰਨਾ ਜੀ ਨੇ ਸੋਚਿਆ ਚਲੋ ਦਿਲੋਂ ਦਰਸ਼ਨ ਕਰਨੇ ਨੇ, ਪ੍ਰਵਾਨ ਹੋ ਜਾਣਗੇ, ਬਾਹਰੋਂ ਹੀ ਕਰ ਲੈਂਦੇ ਹਾਂ, ਤਾਂ ਫਿਰ ਮੈਂ ਬਾਹਰੋਂ ਹੀ ਦਰਸ਼ਨ ਕਰ ਲਏ।
ਤੁਹਾਡੀ ਚੋਣ ਕੰਪੇਨਿੰਗ ਦੀ ਗੱਲ ਕਰ ਲਈਏ ਇਸ ਦੇ ਨਾਲ ਹੀ ਤਾਂ ਕਿਵੇਂ ਕੰਪੇਨਿੰਗ ਕਿਵੇਂ ਚੱਲ ਰਹੀ ਹੈ ਜੀ?
ਦੇਖੋ, ਕੰਪੈਨਿੰਗ ਜਿਹੜੀ ਹੈ ਨੰਨੇ ਦੀ ਬਹੁਤ ਵਧੀਆ ਚੱਲ ਰਹੀ ਹੈ। ਵੱਡੇ ਵੱਡੇ ਜਿਹੜੇ ਲੀਡਰ ਨੇ, ਵੱਡੇ ਵੱਡੇ ਧੁਰੰਧਰ ਨੇ, ਨੰਨੇ ਨੇ ਉਹਨਾਂ ਨੂੰ ਭਾਜੜਾਂ ਪਾ ਕੇ ਰੱਖੀਆਂ ਹੋਈਆਂ। ਉਹ ਹੁਣ ਫੁਦਕ ਰਹੇ ਨੇ ਵੀ ਨੰਨੇ ਨੂੰ ਕਿਵੇਂ ਰੋਕੀਏ, ਕਿਵੇਂ ਰੋਕਿਆ ਜਾਵੇ। ਪਹਿਲਾਂ ਤਾਂ ਇਹਨਾਂ ਨੇ ਮੇਰੇ ਕਾਗਜ਼ਾਂ ਤੱਕ ਪੂਰਾ ਜ਼ੋਰ ਲਾ ਲਿਆ ਸੀਗਾ ਕਿ ਇਹਦੇ ਕਾਗਜ਼ ਨਾ ਦਾਖਲ ਹੋ ਸਕਣ। ਫਿਰ ਇਹਨਾਂ ਨੇ ਮੈਨੂੰ ਆਪਣਾ ਸਤਾਰਾਂ ਤਰੀਕ ਤੱਕ ਦੀ ਵੇਟ ਕਰ ਲਈ ਵੀ ਇਹਦੇ ਕਾਗਜ਼ ਵਾਪਸ ਕਰਾ ਲਈਏ ਜਾਂ ਰੱਦ ਕਰਾ ਲਈਏ, ਪਰ ਨੰਨੇ ਦੇ ਅੱਗੇ ਨੰਨੇ ਦੀ ਹੀ ਜਿੱਤ ਹੋਈ ਹੈ, ਸਾਰੇ ਫੇਲ ਹੋ ਗਏ। ਹੁਣ ਇਹ ਘਬਰਾਏ ਫਿਰਦੇ ਨੇ ਕਿ ਨੰਨਾ ਬਹੁਤ ਅੱਗੇ ਜਾ ਰਿਹਾ ਅਤੇ ਨੰਨੇ ਦੀ ਜਿੱਤ ਬਹੁਤ ਵਧੀਆ ਹੋਣ ਜਾ ਰਹੀ ਹੈ ਜੀ।
ਨੰਨਾ ਜੀ, ਜਿਸ ਤਰ੍ਹਾਂ ਦੇ ਨਾਲ ਤੁਹਾਡੀ ਜਿਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ 'ਤੇ ਲਗਾਤਾਰ ਤੁਹਾਡਾ ਪ੍ਰਚਾਰ ਚੱਲ ਰਿਹਾ ਹੈ, ਕਿਸੇ ਲੀਡਰ ਵੱਲੋਂ ਤੁਹਾਨੂੰ ਫਿਰ ਬਿਠਾਉਣ ਦੀ ਜਾਂ ਕਿਸੇ ਤਰ੍ਹਾਂ ਦੀ ਸਮਝੌਤੇ ਦੀ ਅਪਰੋਚ ਵੀ ਕੀਤੀ ਗਈ ਹੈ?
ਬਿਲਕੁਲ, ਲੀਡਰਾਂ ਦੇ ਜਿੱਦਾਂ ਫੋਨ ਆਏ ਨੇ, ਲੇਕਿਨ ਮੇਰਾ ਆਮਣਾ ਸਾਹਮਣਾ ਨਹੀਂ ਹੋ ਸਕਿਆ ਗਾ। ਮੇਰੇ ਰਿਸ਼ਤੇਦਾਰਾਂ ਜਾਂ ਯਾਰਾਂ ਦੋਸਤਾਂ ਤੱਕ ਮੇਰੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਨੰਨੇ ਨੇ ਪਹਿਲੇ ਦਿਨ ਤੋਂ ਹੀ ਡਟ ਕੇ ਕਹਿ ਤਾ ਸੀਗਾ ਕਿ ਨੰਨਾ ਜੇ ਚੋਣ ਦੇ ਮੈਦਾਨ ਵਿੱਚ ਉਤਰਿਆ ਤਾਂ ਨੰਨਾ ਜਨਤਾ ਲਈ ਉਤਰਿਆ ਅਤੇ ਨੰਨਾ ਡਟ ਕੇ ਲੜੇਗਾ, ਕਿਸੇ ਤੋਂ ਦਬੇਗਾ ਨਹੀਂ, ਕਿਸੇ ਲਾਲਚ ਨਹੀਂ ਆਏਗਾ। ਨੰਨਾ ਲੜੇਗਾ, ਆਖਰੀ ਦਮ ਤੱਕ ਲੜੇਗਾ।
ਨੰਨਾ ਜੀ, ਜੇਕਰ ਆਪਾਂ ਗੱਲ ਕਰੀਏ ਪਟਿਆਲਾ ਦੇ ਵਿੱਚ ਮੁੱਖ ਚਾਰ ਲੀਡਰ ਜਿਹੜੇ ਨੇ ਉਹ ਨਜ਼ਰ ਆ ਰਹੇ ਹੈ, ਕੀ ਤੁਹਾਡੀ ਫਿਰ ਟੱਕਰ ਕਿਸ ਨਾਲ ਮੰਨਦੇ ਹੋ?
ਦੇਖੋ, ਜੇ ਮੇਰੇ ਹਿਸਾਬ ਨਾਲ ਸਮਝਿਆ ਜਾਵੇ ਤਾਂ ਮੇਰੀ ਟੱਕਰ ਕਿਸੇ ਨਾਲ ਨਹੀਂ ਹੈ, ਕਿਉਂਕਿ ਨੰਨਾ ਸਭ ਤੋਂ ਅੱਗੇ ਜਾ ਰਿਹਾ ਹੈ, ਬਾਕੀ ਸਾਰੇ ਨੰਨੇ ਤੋਂ ਪਿੱਛੇ ਜਾ ਰਹੇ ਹੈ। ਉਹਨਾਂ ਚਾਰਾਂ ਦੀ ਆਪਸ ਵਿੱਚ ਟੱਕਰ ਹੈ, ਕਿਉਂਕਿ ਨੰਨਾ ਸਭ ਤੋਂ ਅੱਗੇ ਜਾ ਰਿਹਾ ਜੀ।
ਸੋ ਇਹ ਸਨ ਨੰਨਾ ਜੀ, ਜੋ ਕਿ ਕਿਲ੍ਹੇ ਦੇ ਅੰਦਰ ਜਿਹੜੇ ਬਾਬਾ ਆਲਾ ਜੀ ਦੇ ਦਰਸ਼ਨਾਂ ਲਈ ਆਏ, ਲੇਕਿਨ ਸਿਕਿਉਰਿਟੀ ਵੱਲੋਂ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਸੋ ਇਹਨਾਂ ਨੇ ਦਰਸ਼ਨ ਜਿਹੜੇ ਹੈ ਉਹ ਬਾਹਰੋਂ ਕੀਤੇ ਹੈ, ਪਰ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਨਾਰਾਜ਼ਗੀ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ। Bahawalpuri Tv ਲਈ ਪਟਿਆਲਾ ਤੋਂ ਸੋਨੂ ਵਧਵਾ।